ਕਹਿਣੀ ਤੇ ਕਥਨੀ ਦੇ ਵਿੱਚ ਬਹੁਤ ਫਰਕ ਆ। ਜਦੋਂ ਭਗਵੰਤ ਮਾਨ ਜਦੋਂ ਕਮੇਡੀ ਕਲਾਕਾਰ ਸੀ, ਉਦੋਂ ਸਰਕਾਰਾਂ ਦੇ ਉੱਪਰ ਤੰਜ ਕੱਸਦਾ ਸੀ ਔਰ ਅੱਜ ਇਹਦੇ ਉਲਟ ਹੋ ਗਿਆ। ਅੱਜ ਭਗਵੰਤ ਮਾਨ ਮੁੱਖ ਮੰਤਰੀ ਬਣ ਗਿਆ ਤੇ ਉਹ ਜਿਹੜੇ ਆਪਣੇ ਮੁੱਦਿਆਂ ਤੋਂ ਭਟਕ ਗਿਆ ਔਰ ਜਦੋਂ ਕੋਈ ਸਵਾਲ ਕਰਦਾ ਜਾਂ ਉਹਨਾਂ ਨੂੰ ਕੋਈ ਕੁਐਸਚਨ ਪੁੱਟ ਕਰਦਾ ਤੇ ਉਹਨਾਂ ਦੇ ਉੱਪਰ ਜਿਹੜੇ ਮੁਕੱਦਮੇ ਦਰਜ ਕਰਦੇ ਆ। ਸੋ ਅਸੀਂ ਬਹੁਤ ਜਲਦੀ ਜਿਹੜਾ ਪੱਤਰਕਾਰ ਸਾਥੀਆਂ ਦੇ ਉੱਪਰ ਮੁਕੱਦਮੇ ਦਰਜ ਕੀਤੇ ਗਏ ਆ, ਅਸੀਂ ਉਹਦਾ ਵੀ ਪ੍ਰੋਟੈਸਟ ਕਰਾਂਗੇ ਔਰ ਪ੍ਰੋਟੈਸਟ ਦੇ ਵਿੱਚ ਅਸੀਂ ਸ਼ਾਮਲ ਹੋਵਾਂਗੇ ਔਰ ਬਹੁਤ ਜਲਦੀ ਅਸੀਂ journalist press club registered Punjab ਵੱਲੋਂ ਜਿੱਥੇ ਜਿੱਥੇ ਵੀ ਸਾਡੇ ਯੂਨਿਟ ਆ, ਸਾਡੀਆਂ ਇਕਾਈਆਂ ਆ, ਅਸੀਂ ਮਾਨਯੋਗ ਡੀਸੀ ਸਾਹਿਬ ਨੂੰ ਮੈਮੋਰੰਡਮ ਦੇਵਾਂਗੇ ਔਰ ਅਸੀਂ ਪ੍ਰੋਟੈਸਟ ਦੇ ਵਿੱਚ ਵਹੀਰਾ ਕੱਤ ਕੇ ਜਿਹੜਾ ਉਹ ਸ਼ਾਮਲ ਹੋਵਾਂਗੇ ਔਰ ਪੱਤਰਕਾਰ ਸਾਥੀਆਂ ਨੂੰ ਇਨਸਾਫ ਦਿਵਾ ਕੇ ਰਵਾਂਗੇ।
ਪਿਛਲੇ ਦਿਨੀ ਪੱਤਰਕਾਰਾਂ ਅਤੇ ਆਰਟੀਆਈ ਐਕਟੀਵਿਸਟਾਂ ਉੱਤੇ ਹੋਏ ਪਰਚਿਆਂ ਦਾ ਮਾਮਲਾ ਬਿਲਕੁਲ ਭਖ ਚੁੱਕਾ ਹੈ! ਪੱਤਰਕਾਰਾਂ ਉੱਤੇ ਹੋਏ ਪਰਚਿਆਂ ਨੂੰ ਲੈ ਕੇ ਪੱਤਰਕਾਰਾਂ ਵਿੱਚ ਰੋਸ ਵਧਦਾ ਜਾ ਰਿਹਾ ਹੈ! ਪੱਤਰਕਾਰਤਾ ਦੇ ਵੱਖ-ਵੱਖ ਅਦਾਰਿਆਂ ਵੱਲੋਂ ਇਸ ਦੀ ਨਿੰਦਾ ਕੀਤੀ ਗਈ ਹੈ! ਅੱਜ ਇਹਨਾਂ ਪਰਚਿਆਂ ਦੇ ਖਿਲਾਫ ਚੰਡੀਗੜ੍ਹ ਦੇ ਸੈਕਟਰ 17 ਵਿੱਚ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ! ਹੁਣ ਪੱਤਰਕਾਰਾਂ ਦੇ ਮਾਮਲੇ ਵਿੱਚ journalist press club registered Punjab ਵੀ ਪੱਤਰਕਾਰਾਂ ਦੇ ਮਾਮਲੇ ਵਿੱਚ ਅੱਗੇ ਆਈ ਹੈ! ਅੱਜ ਇੱਕ ਜਗ੍ਹਾ journalist press club ਦੇ ਸੂਬਾ ਪ੍ਰਧਾਨ ਮਨਜੀਤ ਮਾਨ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਇਸ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਹੈ! ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਇਹ ਉਹੀ ਮੁੱਖ ਮੰਤਰੀ ਭਗਵੰਤ ਮਾਨ ਜੀ ਹਨ ਜੋ ਕਦੀ ਪੱਤਰਕਾਰਾਂ ਦੀ ਗੱਲ ਕਰਦੇ ਸੀ, ਪਰ ਅੱਜ ਪੱਤਰਕਾਰਾਂ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਨੂੰ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਅਸੀਂ ਪੱਤਰਕਾਰਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ ਅਤੇ ਇਸ ਬਾਰੇ ਵਿੱਚ ਹਰ ਜ਼ਿਲ੍ਹਾ ਹੈੱਡਕੁਆਰਟਰ ਤੇ ਮੰਗ ਪੱਤਰ ਵੀ ਦਿੱਤੇ ਜਾਣਗੇ ਅਤੇ ਪੱਤਰਕਾਰਾਂ ਦੇ ਹੱਕ ਵਿੱਚ ਜਿੱਥੇ ਜ਼ਰੂਰਤ ਹੋਵੇਗੀ ਉਹਨਾਂ ਦੇ ਨਾਲ ਖੜ੍ਹੇ। ਮਾਨ ਸਾਹਿਬ, ਬੀਤੇ ਦਿਨਾਂ ਦੇ ਵਿੱਚ ਜਿਹੜਾ ਪੱਤਰਕਾਰਾਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਇਹਨੂੰ ਕੀ ਤੁਸੀਂ ਦੇਖਦੇ ਹੋ ਵੀ ਕੋਈ ਜਿਹੜਾ ਸਵਾਲ ਆ ਪੱਤਰਕਾਰਾਂ ਨੇ ਕੀਤਾ, ਕੀ ਉਹ ਸਰਕਾਰ ਨੂੰ ਚੁੱਭਿਆ ਜਾਂ ਕੀ ਕਾਰਨ ਹੈ ਜਿਹੜਾ ਤੁਹਾਨੂੰ ਲੱਗਦਾ ਵੀ ਇਹ ਜਿਹੜੇ ਪੱਤਰਕਾਰਾਂ ਦੇ ਪਰਚੇ ਦਰਜ ਕੀਤੇ ਗਏ?
ਮੈਂ ਮਨਜੀਤ ਸਿੰਘ ਮਾਨ, ਸੂਬਾ ਪ੍ਰਧਾਨ journalist press club registered Punjab. ਪਿਛਲੇ ਦਿਨੀ ਜੋ ਪੰਜਾਬ ਸਰਕਾਰ ਵੱਲੋਂ ਪੱਤਰਕਾਰ ਸਾਥੀਆਂ ਤੇ ਪਰਚੇ ਦਰਜ ਕੀਤੇ ਗਏ ਹਨ, ਮੈਂ ਉਸ ਦੀ journalist press club registered Punjab ਵੱਲੋਂ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕਰਦਾ ਹਾਂ। ਸੋ ਅੱਜ ਉਹ ਹੋ ਗਿਆ ਵੀ ਇਹ ਜਿਹੜੇ ਪੱਤਰਕਾਰ ਸਾਥੀ ਜਦੋਂ ਸਰਕਾਰਾਂ ਕੋਲੋਂ ਜਾਂ ਆਮ ਲੋਕਾਂ ਕੋਲੋਂ ਕੋਈ ਸਵਾਲ ਪੁੱਛਦੇ ਹਨ ਤੇ ਉਹਨਾਂ ਦੇ ਖਿਲਾਫ ਜਿਹੜਾ ਜ਼ਬਰ ਜ਼ੁਲਮ ਦੇ ਖਿਲਾਫ ਜਾਂ ਰੰਜਿਸ਼ਬਾਜੀ ਦੇ ਤਹਿਤ ਉਹਨਾਂ ਦੇ ਉੱਪਰ ਮੁਕੱਦਮੇ ਦਰਜ ਕੀਤੇ ਜਾਂਦੇ ਹਨ। ਸੋ ਇੱਕ ਪੰਜਾਬ ਨਹੀਂ, ਪੰਜਾਬ ਇੱਕ ਜੰਗਲ ਰਾਜ ਬਣ ਕੇ ਰਹਿ ਗਿਆ, ਜੋ ਇੱਕ ਪੰਜਾਬ ਦੇ ਵਿੱਚ ਹੀ ਪੱਤਰਕਾਰਤਾ ਜਿਹੜੀ ਇੱਕ ਦੁਨੀਆ ਦਾ ਚੌਥਾ ਥੰਮ੍ਹ ਆ ਔਰ ਇਹ ਥੰਮ੍ਹ ਦੇ ਉੱਪਰ ਜਿਹੜੇ ਪੂਰਾ ਸੰਸਾਰ, ਪੂਰੀ ਦੁਨੀਆ ਚੱਲਦੀ ਆ, ਪੂਰਾ ਸੰਸਾਰ ਚੱਲਦਾ ਆ। ਜਿਹੜੇ ਪੱਤਰਕਾਰ ਸਾਥੀ ਜੇ ਸਰਕਾਰਾਂ ਬਣਾ ਸਕਦੇ ਆ ਤੇ ਸਰਕਾਰਾਂ ਸਾਡੇ ਵਿੱਚ ਡੇਗਣ ਦੀ ਵੀ ਤਾਕਤ ਆ ਸਾਥੀਓ। ਔਰ ਜਿਹੜੇ ਪੰਜਾਬ ਸਰਕਾਰ ਨੇ ਮੁਕੱਦਮੇ ਦਰਜ ਕੀਤੇ ਆ, ਔਰ ਮੈਂ ਇਹ ਦੱਸਣਾ ਚਾਹੁੰਦਾ ਵੀ ਪੰਜਾਬ ਸਰਕਾਰ ਜਿੰਨੇ ਮਰਜ਼ੀ ਪੱਤਰਕਾਰ ਸਾਥੀਆਂ ਦੇ ਉੱਪਰ ਪਰਚੇ ਦਰਜ ਕਰ ਦੇਵੇ, ਪਰ ਇਹ ਜਿਹੜੀ ਬਹੁਤ ਲੰਬੀ ਕਤਾਰ ਆ ਔਰ ਇਹ ਜਿਹੜੇ ਪਰਚਿਆਂ ਦੀਆਂ ਪਰਚੀਆਂ ਬਣਾ ਕੇ ਹਵਾ ਦੇ ਵਿੱਚ ਉਡਾ ਦਿਆਂਗੇ। ਔਰ ਸਾਨੂੰ ਜਿਸ ਤਰ੍ਹਾਂ ਦਾ ਵੀ ਤਿੱਖਾ ਸੰਘਰਸ਼ ਵਿੱਢਣਾ ਪਿਆ ਪੰਜਾਬ ਦੇ ਵਿੱਚ, ਅਸੀਂ ਉਹ ਸੰਘਰਸ਼ ਨੂੰ ਲਾਮਬੰਦ ਕਰਨ ਲਈ ਉਹ ਪੂਰੇ ਪੰਜਾਬ ਦੇ ਵਿੱਚ ਆਪਣੀਆਂ ਜਿਹੜੇ ਪੱਤਰਕਾਰ ਸਾਥੀਆਂ ਨੂੰ ਲਾਮਬੰਦ ਕਰਾਂਗੇ ਔਰ ਘਰ ਘਰ ਜਾ ਕੇ, ਪਿੰਡ ਪਿੰਡ ਜਾ ਕੇ, ਸ਼ਹਿਰ ਸ਼ਹਿਰ ਜਾ ਕੇ ਪੱਤਰਕਾਰ ਸਾਥੀਆਂ ਨੂੰ ਲਾਮਬੰਦ ਕਰਾਂਗੇ, ਇਹ ਸੰਘਰਸ਼ ਨੂੰ ਤੇਜ਼ ਕਰਨ ਲਈ, ਤਿੱਖਾ ਕਰਨ ਲਈ। ਔਰ ਓਨਾ ਚਿਰ ਜਿਹੜਾ ਸੰਘਰਸ਼ ਸਾਡਾ ਜਾਰੀ ਰਹੂਗਾ ਜਿੰਨਾ ਚਿਰ ਪੱਤਰਕਾਰ ਸਾਥੀਆਂ ਦੇ ਜਿਹੜੇ ਖਿਲਾਫ ਪਰਚੇ ਦਰਜ ਜਿਹੜੇ ਉਹ ਰੱਦ ਨਹੀਂ ਕੀਤੇ ਜਾਂਦੇ।
ਪੱਤਰਕਾਰਾਂ ਨੇ ਕਿਹਾ ਵੀ ਆਪਾਂ ਸਵਾਲ ਪੁੱਛਿਆ ਸੀ ਕਿ ਜੇ ਮੁੱਖ ਮੰਤਰੀ ਸਾਡਾ ਬਾਹਰ ਹੈ ਤਾਂ ਉਹ ਹੈਲੀਕਾਪਟਰ ਕਿੱਥੇ ਚੱਲਦਾ ਪਿਆ? ਪਰਚੇ ਦਰਜ ਕੀਤੇ ਗਏ, ਜਿਹੜੇ ਆਰਟੀਆਈ ਐਕਟਿਵਿਸਟ ਆ ਉਹਨਾਂ ਦੇ ਉੱਤੇ ਜਿਹੜੇ 10 ਜਣੇ ਦੇ ਪਰਚੇ ਦਰਜ ਕੀਤੇ ਗਏ। ਅੱਜ ਉਹ ਪ੍ਰਦਰਸ਼ਨ ਵੀ ਜਿਹੜਾ ਚੰਡੀਗੜ੍ਹ ਦੇ ਵਿੱਚ ਕਰ ਰਹੇ, ਤੁਹਾਡਾ ਕੀ ਕਹਿਣਾ?
ਔਰ ਦੇਖੋ, ਪੱਤਰਕਾਰਾਂ ਦਾ ਜਿਹੜਾ ਰਾਈਟ ਆ ਉਹ ਸਵਾਲ ਪੁੱਛਣਾ, ਜੇ ਸਰਕਾਰਾਂ ਦਾ ਰਾਈਟ ਆ ਜਾਂ ਹੋਰ ਲੋਕਾਂ ਦਾ ਰਾਈਟ ਆ ਉਹਦਾ ਜਵਾਬ ਦੇਣਾ। ਜੇ ਉਹ ਸਹੀ ਜਵਾਬ ਨਹੀਂ ਦੇ ਸਕਦੇ ਤੇ ਸਮਝ ਲਓ ਵੀ ਵਿੱਚ ਕੁਝ ਘਾਲਾ ਮਾਲਾ ਆ, ਬਈ ਉਹ ਸਹੀ ਪੂਰਨਿਆਂ ਦੇ ਉੱਪਰ, ਸਹੀ ਦਿਸ਼ਾ ਦੇ ਉੱਪਰ ਨਹੀਂ ਜਾ ਰਿਹਾ। ਜੇ ਸਰਕਾਰਾਂ ਸਹੀ ਆ ਤੇ ਉਹਦਾ ਜਿਹੜਾ ਉਹ ਰਾਈਟ ਬਣਦਾ ਵੀ ਉਹਨਾਂ ਦਾ ਸਹੀ ਤੱਥਾਂ ਦੇ ਵਿੱਚ ਜਵਾਬ ਦਿੱਤਾ ਜਾਵੇ। ਸੋ ਮੈਂ ਦੱਸਣਾ ਚਾਹੁੰਦਾ ਵੀ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਜਿਹੜਾ ਉਹ ਖਤਮ ਹੋ ਗਿਆ ਔਰ ਗੈਂਗਵਾਰ, ਗੈਂਗਸਟਰ ਜਿਹੜਾ ਦਿਨੋਂ ਦਿਨ ਕਤਲੋ ਗਾਰਤ ਜਿਹੜੀ ਆ ਉਹਦੇ ਵਿੱਚ ਰਿਕਾਰਡ ਤੋੜ ਵਾਧੇ ਹੋ ਰਹੇ ਆ। ਮੈਂ ਤਾਂ ਕਹੂੰਗਾ ਵੀ ਇਹ ਸਰਕਾਰ ਜਿਹੜੀ ਉਹ ਨਿਕੰਮੀ ਆ ਔਰ ਜਿਹੜੇ ਚੰਗੇ ਕੰਮ ਕਰਨੇ ਆ ਜਾਂ ਵਿਕਾਸ ਦੇ ਕੰਮ ਕਰਨੇ ਆ ਉਹ ਕੀਤੇ ਨਹੀਂ ਜਾ ਰਹੇ, ਵੀ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਹੋਰ ਦਿਸ਼ਾ ਨੂੰ ਜਿਹੜੀ ਉਹ ਰੂਪ ਦੇ ਰਹੇ ਆ। ਮੈਂ ਇਸ ਦੀ ਸਖਤ ਸ਼ਬਦਾਂ ਵਿੱਚ ਨਿੰਦਿਆ ਕਰਦਾ।
ਹਾਂਜੀ ਸਰ, ਜੇ ਦੇਖਿਆ ਜਾਵੇ ਤਾਂ ਜੇ ਮੰਨ ਲਓ ਇਹੋ ਹੀ ਭਗਵੰਤ ਮਾਨ ਜੀ ਹੈ ਸਾਡੇ, ਜਿਹੜੇ ਸਦਨ ਦੇ ਵਿੱਚ ਸਵਾਲ ਉਠਾਉਂਦੇ ਸੀ ਕਿ ਜਿਹੜੇ ਅੱਜ ਮੰਨ ਲਓ ਵੀ ਜਿਹੜੇ ਪੱਤਰਕਾਰਾਂ ਦੇ ਉੱਤੇ ਜੋ ਹਾਲਾਤ ਬਣੇ ਹੋਏ ਆ, ਇਹਨੂੰ ਕਹਿੰਦੇ ਸੀ ਵੀ ਆਪਣੇ ਜਿਹੜੇ ਬਰੋਡਕਾਸਟਿੰਗ ਜਿਹੜਾ ਸਾਡਾ ਉਹ ਇਹਨੂੰ ਦੇਖੇ, ਇਹ ਨਾ ਹੋਵੇ। ਅੱਜ ਉਹ ਹਾਲਾਤ ਹੋਰ ਹੈ, ਅੱਜ ਪੰਜਾਬ ਸਰਕਾਰ ਹੈ, ਅੱਜ ਭਗਵੰਤ ਮਾਨ ਜੀ ਦਾ ਜਿਹੜਾ ਜੇ ਦੇਖਿਆ ਜਾਵੇ ਅੱਜ ਸਾਡੇ ਮੁੱਖ ਮੰਤਰੀ ਹੈ, ਪੱਤਰਕਾਰਾਂ ਦੇ ਪਰਚੇ ਹੋ ਰਹੇ, ਕੀ ਕਾਰਨ ਹੈ, ਕੀ ਦੇ?
ਕਹਿਣੀ ਤੇ ਕਥਨੀ ਦੇ ਵਿੱਚ ਬਹੁਤ ਫਰਕ ਆ। ਜਦੋਂ ਭਗਵੰਤ ਮਾਨ ਜਦੋਂ ਕਮੇਡੀ ਕਲਾਕਾਰ ਸੀ, ਉਦੋਂ ਸਰਕਾਰਾਂ ਦੇ ਉੱਪਰ ਤੰਜ ਕੱਸਦਾ ਸੀ ਔਰ ਅੱਜ ਇਹਦੇ ਉਲਟ ਹੋ ਗਿਆ। ਅੱਜ ਭਗਵੰਤ ਮਾਨ ਮੁੱਖ ਮੰਤਰੀ ਬਣ ਗਿਆ ਤੇ ਉਹ ਜਿਹੜੇ ਆਪਣੇ ਮੁੱਦਿਆਂ ਤੋਂ ਭਟਕ ਗਿਆ ਔਰ ਜਦੋਂ ਕੋਈ ਸਵਾਲ ਕਰਦਾ ਜਾਂ ਉਹਨਾਂ ਨੂੰ ਕੋਈ ਕੁਐਸਚਨ ਪੁੱਟ ਕਰਦਾ ਤੇ ਉਹਨਾਂ ਦੇ ਉੱਪਰ ਜਿਹੜੇ ਮੁਕੱਦਮੇ ਦਰਜ ਕਰਦੇ ਆ। ਸੋ ਅਸੀਂ ਬਹੁਤ ਜਲਦੀ ਜਿਹੜਾ ਪੱਤਰਕਾਰ ਸਾਥੀਆਂ ਦੇ ਉੱਪਰ ਮੁਕੱਦਮੇ ਦਰਜ ਕੀਤੇ ਗਏ ਆ, ਅਸੀਂ ਉਹਦਾ ਵੀ ਪ੍ਰੋਟੈਸਟ ਕਰਾਂਗੇ ਔਰ ਪ੍ਰੋਟੈਸਟ ਦੇ ਵਿੱਚ ਅਸੀਂ ਸ਼ਾਮਲ ਹੋਵਾਂਗੇ। ਔਰ ਬਹੁਤ ਜਲਦੀ ਅਸੀਂ journalist press club registered Punjab ਵੱਲੋਂ ਜਿੱਥੇ ਜਿੱਥੇ ਵੀ ਸਾਡੇ ਯੂਨਿਟ ਆ, ਸਾਡੀਆਂ ਇਕਾਈਆਂ ਆ, ਅਸੀਂ ਮਾਨਯੋਗ ਡੀਸੀ ਸਾਹਿਬ ਨੂੰ ਮੈਮੋਰੰਡਮ ਦੇਵਾਂਗੇ ਔਰ ਅਸੀਂ ਪ੍ਰੋਟੈਸਟ ਦੇ ਵਿੱਚ ਵਹੀਰਾ ਕੱਤ ਕੇ ਜਿਹੜਾ ਉਹ ਸ਼ਾਮਲ ਹੋਵਾਂਗੇ ਔਰ ਪੱਤਰਕਾਰ ਸਾਥੀਆਂ ਨੂੰ ਇਨਸਾਫ ਦਿਵਾ ਕੇ ਰਵਾਂਗੇ।